ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਗੱਡੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਦੋ ਬਰੋਡਕਾਸਟਰ ਲੱਗੇ ਵੇ, ਤੀਆ ਬਰੋਡਕਾਸਟਰ ਉਹ ਖੜਾ ਆਪਣਾ।
ਤੀਆ ਭਰ ਕੇ ਖੜ ਗਿਆ ਸਾਈਡ ਤੇ।
ਕੋਲ ਨੂੰ ਆ ਜਾ, ਮਾੜਾ ਜਿਹਾ ਕੋਲ ਨੂੰ ਆ ਜਾ। ਤੇ ਟਾਇਰ ਵਿਕਾਊ ਆ ਸਾਰਾ ਓਰੀਜਨਲ।
ਸਾਰਾ ਓਰੀਜਨਲ, ਕੋਈ ਗੁੱਡੀ ਨਹੀਂ।
ਇਹ ਹੈਗਾ ਬਾਈ ਕੰਪਨੀ
TVS ਦਾ ਹੈ, ਸੁੱਖੇ ਬਾਈ ਦਾ।
ਹੈਗਾ TVS। Alloy ਵੀ ਨਾਲ ਦੇਣਾ ਬਾਈ? ਅਲਾਈ ਨਹੀਂ ਦੇਣਾ।
ਨਾ, ਨਾ।
ਅੱਛਾ, ਟਾਇਰ ਦੱਸ ਹੁਣ ਤਾਂ ਵਿਕਾਊ ਨੇ, ਤੇਰਾ ਟਾਇਰ ਵਿਕ ਜੂ, ਚਿੰਤਾ ਨਾ ਕਰ ਤੂੰ। ਇਹਦੀ ਗਾਰੰਟੀ ਵਾਰੰਟੀ ਕੀ ਦੇ ਰਿਹਾ?
ਗਾਰੰਟੀ। ਕਹਿੰਦਾ ਪੈਂਚਰ ਨਹੀਂ ਹੋਇਆ, ਇੱਧਰ ਦਿਖਾ। ਕਹਿੰਦਾ ਪੈਂਚਰ ਨਹੀਂ ਹੁੰਦਾ ਮੇਰਾ ਟਾਇਰ, ਕੋਈ ਗੁੱਡੀ ਨਹੀਂ, ਜਮਾਂ ਸਾਫ਼, ਟੈਨਸ਼ਨ ਨਾ ਲਿਓ ਤੁਸੀਂ।
ਇਹ ਬਈ ਟਾਇਰ ਦੀ ਜ਼ਿੰਮੇਵਾਰੀ ਹੈ, ਕਹਿੰਦਾ ਅੱਜ ਤਾਈਂ ਕਦੇ ਪੈਂਚਰ ਨਹੀਂ ਹੋਇਆ, ਵੀ ਮਤਲਬ ਮੌਕੇ ਤੇ ਬੰਦਾ ਚਲਾ ਕੇ ਦੇਖ ਸਕਦਾ। ਉਹ ਤੋਂ ਬਾਅਦ ਘਰ ਜਾ ਕੇ ਬੰਦਾ ਪੈਂਚਰ ਹੋਵੇ ਕੋਈ। ਪੈਸੇ ਕਿੰਨੇ ਡਿਮਾਂਡ ਆ? ਉਹ ਫਿਰ ਦੱਸ ਹੁਣ, ਫਿਰ ਬੰਦਾ ਤਾਂ ਹੀ ਫੋਨ ਕਰਦਾ।
ਤਾਂ ਹੀ ਵਿਕੂਗਾ।
ਜਿਹੜਾ ਮੋਢੇ 'ਤੇ ਰੱਖਿਆ ਵਾ, ਉਹਦੇ ਕਿਹੜੇ ਬਹੁਤ ਗੁੱਡੀਆਂ। ਜਿਹੜਾ ਫੋਨ ਚੱਲਿਆ, ਇਹਦੀਆਂ ਕਿਹੜੇ ਗੁੱਡੀਆਂ ਦਾ।
ਆਹ ਫੋਨ ਚੱਲਿਆ।
ਲੈ, ਜੇ ਗਿਰਨਾ ਵੀ ਨਹੀਂ ਉਹਨੇ, ਹਲੇ ਬਚਾ ਵੀ ਲੈਣਾ, ਸਾਲਾ ਗੇਰੂਗਾ ਵੀ।
ਉਹ ਦੋਏ ਪਵਾ ਦੇ, ਦੋਏ।
ਡਬਲ ਟਾਇਰਾ ਕਰਾ ਦੇ।
ਫੇਰ ਚੱਲੀ ਜਾਊਗਾ।
ਹਾਂ ਬਈ, ਆਹ ਮੋਟਰਸਾਈਕਲ ਦਾ ਨੰਬਰ ਹੈ PB 23L 6311।
ਉਹ ਸੁੱਖੇ, ਉਹ ਸਾਡੇ ਨਾ ਬੋਲਟ ਦਾ ਕੱਢਿਆ ਪਿਆ, ਉਹ ਪਵਾ ਦੇ ਇਹਦੇ ਉੱਪਰ।
ਨਾ, ਉਹ ਚੌੜੇ ਚੌੜੇ ਪਏ ਆ ਟਰੈਕਟਰ ਵਾਲੇ।
ਆਹ ਦੂਆ ਜੰਤਰ ਵੀ ਦੇਖ ਲਓ ਕਿਆ ਇਹਦੇ ਕੋਲ।
ਆ ਫੂਸ ਕੱਢੋ।
ਉਹ ਬਾਈ ਫੂਸ ਕੱਢਣ ਚੱਲਿਆ ਇਹ।
ਬਾਈ ਜਿਹੜੀ ਆਪਣੇ ਬਾਹਰ ਕੱਦੂ ਵਾਲੇ ਬਾਹਰ ਚ ਫੂਸ ਨਹੀਂ ਹੋ ਜਾਂਦਾ ਖੂੰਜਿਆਂ ਚ, ਇਹਦੇ ਨਾਲ ਕੱਢੂਗਾ ਹੁਣ ਇਹ। ਕੰਮ ਦੇਖੋ ਤੁਸੀਂ ਬੰਦੇ ਦੇ।
ਉਹ ਨਹੀਂ, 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 ਇਹਨੇ ਪਤਾ ਕਿਆ ਕਰਨਾ, ਦੇਖ, ਇਹਨੇ ਮੋਟਾ ਮੋਟਾ ਫੂਸ ਬਾਹਰ ਕੱਢਣਾ। ਹਾਂ। ਦੂਈ ਰੀਣ ਜੀ ਝਾੜਨੀ ਵਿੱਚ।
ਰੀਣ ਜੀ ਆ, ਰੀਣ ਜੀ ਆ। ਨਾ, ਨਾ, ਅੰਕਲ, ਸੋਹਣਾ ਅੰਕਲ ਤੇ ਉਹ ਜਲੇਬੀਆਂ ਚੱਕਣੇ।
ਫਿਰ ਮੱਛਰਦਾਨੀ ਲੈ ਲੈ।
ਉਹ ਜਲੇਬੀ, ਉਹ ਜ਼ਿਆਦਾ ਘੈਂਟ ਆ। ਉਹ ਗੱਲ ਸੁਣਾ ਕੋਈ ਯਾਰ। ਫੋਨ ਨੰਬਰ ਤਾਂ ਦੱਸ ਦੇ, ਫੋਨ ਨੰਬਰ ਆਪਣਾ।
ਉਹ ਫੋਨ
97813 21273।
ਬਾਈ, 97813 21273।
21273।
ਟਾਇਰ ਲੈ ਲਿਓ ਜ਼ਰੂਰ।
ਨਾ ਵੀ ਲਿਓ, ਕਣਤਾਇਓ ਜ਼ਰੂਰ।
ਫੋਨ ਕਰ ਕਰ ਪੁੱਛੀ।
ਸੁੱਖੇ ਬਾਈ ਨੂੰ ਪੁੱਛੋ ਵੀ ਟਾਇਰ ਵਿਕ ਗਿਆ ਕਿ ਨਹੀਂ ਵਿਕਿਆ।
ਟਾਇਰ ਵਿਕ ਗਿਆ ਕਿ ਨਹੀਂ।
ਚਲੋ, ਆ ਜਾਓ। ਅੱਜ ਬੱਬੇ ਦੁਖਦੀ ਹੈ ਬਾਂਹ ਇੱਥੇ ਤੇ, ਉਰੇ ਤੇ ਦੁਖਦੀ ਹੈ ਨਾ।
ਇਹਦਾ ਛਿੱਲਿਆ ਗਿਆ। ਇਹ ਤਾਂ ਉਹ ਕੰਮ ਹੋ ਗਿਆ ਵੀਰ ਜੀ, ਦੇਖੀ, ਇੱਧਰ ਦੇਖੀ। ਜਮਾਂ ਹੀ ਛਿੱਲਿਆ ਗਿਆ, ਛਿੱਲਿਆ ਗਿਆ, ਜਮਾਂ ਹੀ ਛਿੱਲਿਆ ਗਿਆ, ਉਹ ਕੰਮ ਹੋ ਆ ਤਾਂ ਮੇਰੇ ਵਰਗਾ ਝੋਟਾ ਬੰਦਾ ਚੱਲੀ ਜਾਂਦਾ।
ਗਿਆ। ਗੋਗੀ ਰੇਹ ਪਾਉਣਾ ਕਿਤੇ ਸੌਖਾ ਪਿਆ।
ਬੜੀ ਨਹਿਰ ਟੱਪਣੀ ਪੈਂਦੀ ਆ, ਦਿਖਾ।
ਇੱਕ ਵਾਰ ਨਾ, ਇੱਕ ਵਾਰ ਮੈਂ ਡਿੰਪਾ ਆਇਆ।
ਉਰੇ ਨੂੰ ਸਾਲਾ ਬਰੋਡਕਾਸਟਰ ਕਿਵੇਂ ਲਿਆ ਕਰੂਗਾ ਆਪਣਾ ਫਿਰ?
ਉਹ ਤਾਂ ਉਧਰ ਨੂੰ ਆ ਜਾਇਆ ਕਰੂਗਾ। ਇੱਕ ਵਾਰ ਮੈਂ ਡਿੰਪਾ ਆਏ ਭਾਈ ਸ਼ਾਮ ਨੂੰ ਹੋ ਰਹੇ ਨਾ।
ਆ ਜਾ ਹੁਣ ਹਾਂ।
ਪਾਣੀ ਲੋਡ ਕਰਨ। ਚੱਲ ਜੀ, ਡਿੰਪਾ ਦੇ ਪੈਗ ਲੱਗੇ ਵੇ ਤੇ।
ਹਾਂ।
ਮੈਨੂੰ ਕਹਿੰਦਾ, ਅੱਜ ਤਾਂ ਐਂ ਛਾਲ ਮਾਰ ਕੇ ਨਹਿਰ ਪਾਰ ਕਰ ਦਿੰਦੇ ਆ। ਬਾਈ ਉਹਦੇ ਵਿੱਚ ਗਿਰ ਗਿਆ ਉਹ।
ਇਹਨੂੰ ਨਹਿਰ ਦੱਸੇ।
ਇਹਨੂੰ ਨਹਿਰ ਦੱਸੇ।
ਕੋਈ ਨਾ।
ਆ ਗਿਆ ਵੀ ਬੱਬੂ ਸੇ। ਤੇ ਲਓ ਜੀ, ਤਿਆਰੀ ਫੇਰ ਕਰਤੀ ਆਪਾਂ ਨੇ ਆਪਣੀ ਰੋਜ਼ ਦੇ ਰੂਟੀਨ ਵਾਲੀ। ਰੇਹ ਦਾ ਕੰਮ ਨਿਬੇੜਿਆ ਏ, ਯੂਰੀਏ ਦਾ ਤਕਰੀਬਨ ਅੱਜ 11, 14, 15 ਥੈਲੇ ਪਾਤੇ ਅੱਜ। ਵਧੀਆ ਝੱਟ ਵੱਜ ਗਈ ਤੇ ਦੁਪਹਿਰ ਤੋਂ ਬਾਅਦ ਦਾ ਟਾਈਮ ਹੋ ਗਿਆ। ਰੈਸਟ ਕਰਕੇ ਹੁਣ ਆਪੋ ਮਤਲਬ ਫੇਰ ਚੱਲੇ ਆਂ ਕਰਾਹ ਲੈ ਕੇ, 3-4 ਕੁ ਕਿੱਲਿਆਂ ਦਾ ਗੇੜ ਹੈਗਾ। ਮੈਂ ਕਿਹਾ ਚੱਲ ਹੁਣ ਤੇ ਜਾ ਕੇ ਆਪਣਾ ਫਿਰ ਜੇ ਆਇਆ ਮੈਂ ਸਵੇਰੇ ਜਾਣਾ ਨਾ, ਫਿਰ ਸਰਕਲ ਲੋਟ ਨਹੀਂ ਆਉਂਦਾ। ਸਵੇਰੇ ਆਪਣੇ ਝੱਟ ਜ਼ਿਆਦਾ ਵੱਜ ਜਾਂਦੀ, ਰੇਹ ਰੂ ਦਾ ਰੋਜ਼ ਹੀ ਹੁੰਦਾ ਇੰਨੇ ਕੁ ਥੈਲਿਆਂ ਦਾ। ਤੇ ਬਾਕੀ ਸਮਾਨ ਸਮੂਨ ਸਾਰਾ ਅੰਦਰ ਆਪਣਾ ਦੇਖ ਲਓ, ਕਿੰਨੀ ਆਰਾਮਦਾਰੀ ਹੋ ਗਈ ਦੇਖ ਕੀ ਗਰਦੇ ਦੇ ਬਚਿਆ ਹੋਇਆ ਹੁਣ ਟਰਾਲੀ ਦਾ, ਤੂੜੀ ਦਾ। ਐਤਕੀਂ ਪ੍ਰੋਜੈਕਟ ਕਈ ਲੱਗਣੇ ਆ। ਬਾਕੀ ਸ਼ਾਇਦ ਕੋਸ਼ਿਸ਼ ਹੈ ਵੀ ਜੀਰੀ ਤੇ ਪਹਿਲਾਂ ਪਹਿਲਾਂ ਇੱਕ ਟਰਾਲੀ ਹੋਰ ਆਵੇ, ਪਰ ਉਹ ਸਸਪੈਂਸ ਹੈ ਵੀ ਟਰਾਲੀ ਆਉਣੀ ਕਿਹੜੀ ਹੈ, ਹਨਾ। ਤੇ ਇੱਕ ਟਰਾਲੀ ਆਪਾਂ ਨੇ ਵੇਚਣੀ ਵੀ ਹੈ 12 6.5 ਵਾਲੀ। ਉਹ ਦੇਖਦੇ ਆ, ਵਿਚਾਰ ਹਲੇ ਦੋ ਤਰ੍ਹਾਂ ਚੱਲ ਰਿਹਾ, ਮਤਲਬ ਦੋ ਮਨਾਂ ਚ ਮਨ ਹੈ ਵੀ ਵੇਚੀਏ ਜਾਂ ਨਾ ਵੇਚੀਏ। ਇੱਕ ਦੋ ਦਿਨ ਦੇ ਵਿੱਚ ਜੇ ਹੋਇਆ ਵਿਚਾਰ ਕੋਈ, ਆਪਾਂ ਉਹਦੀ ਫੋਟੋਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਨੇ ਉਹ ਵਾਲੀ ਨਵੀਂ ਬਣਵਾਈ ਤੀ, ਨਵੀਂ ਬਣਵਾਈ ਤੀ। ਉਹ ਮਾਡਲ ਉੱਚਾ ਹੀ ਆ, ਕੋਈ ਜ਼ਿਆਦਾ ਪੁਰਾਣਾ ਵੀ ਨਹੀਂ ਹੈਗਾ। ਟਰਾਲੀ ਸੁਥਰੀ, ਵਿੱਚੋਂ ਸਾਫ ਸੁਥਰੀ ਹੈ। ਤੇ ਬਾਕੀ ਉਹਦੀ ਵੀਡੀਓ ਪਾਉਂਗਾ ਮੈਂ। ਹੁਣ ਚੱਲੀਏ ਲੈ ਕੇ ਗੱਡੀ ਆਪਣੀ। ਮੇਰਾ ਪਰਨਾ ਘਰਾਂ ਰਹਿ ਗਿਆ ਹਨਾ। ਚੱਲ ਕੋਈ ਨਾ, ਮੇਰਾ ਪਰਨਾ ਫੜਾ ਦੇ ਇੱਕ। ਤੇ ਫਿਲਟਰ ਸਾਫ ਹੈ ਇਹਦਾ। ਜਾਣੀ ਹੁਣ ਇੰਨੀ ਕੁ ਆਰਾਮਦਾਰੀ ਹੋ ਗਈ ਵੀ ਸਮਾਨ ਸਾਰਾ ਹੀ ਸੇਫ ਹੋ ਜਾਂਦਾ। ਤੂੜੀ ਵਾਲੀਆਂ ਖੜੀਆਂ ਪਿੱਛੇ ਚਾਰ ਟਰਾਲੀਆਂ, ਸੁਹਾਗੇ ਵੀ ਹੋਰ ਲਟਰਮ ਜਟਰਮ ਭਾਰੀ, ਜਿਹੜਾ ਕਣਕ ਵਾਲਾ ਉਹ ਪਿੱਛੇ ਖੜਾ। ਇੱਧਰ ਕਣਕ ਵਾਲੇ ਢੋ ਲੱਗੇ ਆਪਣੇ, ਆ ਮੱਕੀ ਵੱਢ ਕੇ ਰੱਖੀ ਵੀ ਆ ਉਹਦੇ।
ਤਕਰੀਬਨ 60 ਕੁ ਪਰਸੈਂਟ, 60 ਤੋਂ 70% ਸਾਡਾ ਪਿੰਡ ਹੈ ਜਿਹੜਾ ਝੋਨਾ ਲੱਗ ਚੁੱਕਿਆ। ਅੱਛਾ, ਇੱਕ ਇਸ ਵਾਰ ਬੜਾ ਫਰਕ ਪਿਆ ਵੀ ਬਾਸਮਤੀਆਂ ਤੇ ਬੜਾ ਅਸਰ ਪਿਆ ਹੈ। ਰੱਬ ਜਾਣੇ ਚੱਕਰ ਕੀ ਹੈ ਵੀ ਵੈਰਾਈਟੀਆਂ ਘੱਟ ਲੱਗੀਆਂ ਨੇ ਇਸ ਵਾਰ, ਜ਼ਿਆਦਾਤਰ ਮੋਟੀਆਂ ਵੈਰਾਈਟੀਆਂ ਉਹ ਜ਼ਿਆਦਾ ਲੱਗੀਆਂ ਨੇ। ਰੱਬ ਜਾਣੇ ਕੀ ਚੱਕਰ ਹੈ। ਬਾਕੀ ਸਾਡੀ ਡਾਕਰ 'ਚ ਮੁੱਛਲ ਵੀ ਬਹੁਤ ਲੱਗਣ ਲੱਗ ਗਈ ਹੁਣ। ਹਾਂ ਵੀ ਅੱਛਾ, ਠੀਕ ਹੈ, ਠੀਕ ਹੈ। ਕਹਿੰਦਾ ਬਾਈ ਰੋਕ ਰੋਕ, ਪੁਲਿਸ ਵਾਲਾ ਹੱਥ ਦੇ ਲੈਂਦਾ ਹੈ। ਤੇਰੇ ਵਰਗਾ ਹੁੰਦਾ ਮੂਹਰੇ ਬੈਠਾ। ਕਹਿੰਦਾ ਬਾਈ ਅਸੀਂ ਤਾਂ ਆਪ ਤਿੰਨ ਮਸੋਂ ਬੈਠੇ, ਤੈਨੂੰ ਕਿੱਥੋਂ ਬਿਠਾਈਏ? ਕਹਿੰਦਾ ਸਾਲਾ ਟ੍ਰਿਪਲਿੰਗ ਦਾ ਚਲਾਨ ਕਰਨਾ ਤੁਹਾਡਾ।
ਇਹ ਤਿੰਨ ਨਹੀਂ ਹੈਗੇ ਤਾਂ ਚਾਰ ਆ।
This is four, this is four man, four in one.
ਪਰ ਇਹ ਤਾਂ ਇਕੱਲਾ ਹੀ ਆਪਣੀ 1 2।
ਓ ਗੱਭਰੂ, ਸੁਣਾ ਕੋਈ ਗੱਲ ਯਾਰ, ਤੂੰ ਚੱਲਿਆ। ਲਿਆਓ, ਲਿਆਓ। ਲਓ ਜੀ ਮਿੱਤਰੋ, ਨਿਬੇੜ ਕੇ ਸਾਰੇ ਕੰਮਕਾਰ ਤੇ ਪਹੁੰਚ ਚੁੱਕੇ ਆਂ ਖਾਲ ਦੇ ਵਿੱਚ। ਕਹਿੰਦੇ ਮੇਰੇ ਵੀਰੇ, ਹੋ ਉੱਥੇ ਤੇ ਆਉਂਦਾ, ਦੇਖੋ ਐਡਾ ਲੰਮਾ। ਹੋ ਉੱਥੇ ਜਾਣਾ, ਦੇਖੋ ਉਹਦੇ ਨੇ ਸਾਫ਼ ਕਰ ਲੈਣੇ।
ਇੱਧਰ ਨੂੰ ਹੋ, ਇੱਧਰ ਨੂੰ ਆ, ਉਰੇ ਤੱਕ।
ਤੇ ਅੱਜ ਸਵੇਰ ਦਿਆਂ ਨੇ ਪਹਿਲਾਂ ਤਾਂ ਅਸੀਂ ਨੇ ਲਾਏ ਪੰਪ, ਮੈਂ ਖੁਸ਼ਪ੍ਰੀਤ ਨੇ। ਖੁਸ਼ਪ੍ਰੀਤ, ਅੱਜ ਆਪਾਂ ਨੇ ਕਿੰਨੇ ਪੰਪ ਲਾਤੇ? ਦੋ ਟੱਕ ਕੱਢਤੇ ਅੱਜ ਆਪਾਂ ਨੇ ਪੂਰੇ? ਪੂਰੇ ਦੋ ਟੱਕ ਕੱਢਤੇ, ਜਾਣੀ ਤਿੰਨ ਪੰਪ ਉਧਰ, ਤਿੰਨ ਤਿੰਨ ਚਾਰ ਚਾਰ ਲੱਗ ਗਏ। ਹੁਣ ਵੀ ਵੈਸੇ ਆਪਾਂ ਨੇ ਜਾਣਾ ਹੀ ਤਾਂ ਸਪਰੇਅ ਵਾਲੇ ਪੰਪ ਲੈ ਕੇ। ਹਵਾ ਚੱਲ ਗਈ ਤੇ ਚਲ ਆਇਆ ਵੀ ਆਹ ਟਾਈਮ ਜਾ ਕੇ ਜੀ ਜਾ ਲੱਗਦਾ ਥੋੜਾ ਜਿਹਾ ਕੰਮ।
ਕੱਲ੍ਹ ਨੂੰ ਮਿਲਾਂਗੇ ਤੈਨੂੰ। ਇੱਧਰ ਵੀ ਆ 2 ਕਿੱਲੇ ਆ, ਚੱਲ ਕੱਲ੍ਹ ਨੂੰ ਮਿਲਦੇ ਆ।
ਤੇ ਬਾਕੀ ਆਪਣਾ ਗੱਲ ਕਰਦੇ ਰਹੇ ਤਕਰੀਬਨ ਜੋਰ ਵਾਲਾ ਕੰਮ
ਆਪਣੇ ਕੱਦੂ ਕਰਨ ਦਾ ਕਿੱਲੇ ਦੋ ਰਹਿ ਗਏ।
ਹਾਂ, ਕੱਦੂ ਕਰਨ ਦੇ ਕਿੱਲੇ ਦੋ ਰਹਿ ਗਏ।
ਬਸ, ਇੱਕ ਤਾਂ ਆਲੂ ਵਾਲਾ ਰਹਿ ਗਿਆ, ਇੱਕ ਪਨੀਰੀ ਵਾਲਾ ਰਹਿ ਗਿਆ।
ਪਨੀਰੀ ਵਾਲਾ ਰਹਿ ਗਿਆ। ਬਸ। ਆਪਣੇ ਆਲੂ ਲੇਟ ਹੋ ਜਾਣੇ ਯਾਰ, ਪਨੀਰੀ ਫਾਲਤੂ ਪਈ ਆ।
ਸਾਰੀ ਫਾਲਤੂ ਆ।
110।
ਜਿਹੜੀ ਬਚ ਗਈ।
110 ਕਿੱਲੇ ਦੀ, ਕਿੰਨੇ ਕੁ ਕਿੱਲੇ ਦੀ?
ਤਿੰਨ ਚਾਰ। ਹੋਰ ਵੀ ਕੋਈ ਵੈਰਾਈਟੀ ਹੈਗੀ ਹੈ ਹੋਰ?
ਹੋਰ ਬਾਕੀ ਜਿਹੜੀ ਬਚ ਗਈ 2 ਕਿੱਲਿਆਂ ਤੋਂ ਬਾਅਦ, ਉਹ ਵੈਰਾਈਟੀ ਫਾਲਤੂ ਹੈ, ਜਿੰਨੀ ਮਰਜ਼ੀ ਲਾਈ।
ਔਰ ਚੱਲ ਹਲੇ ਇੱਕ ਦੋ ਦਿਨ ਦੇਖ ਲੈਂਦੇ, ਜੇ ਕਿਸੇ ਨੇ ਲਿਆਣੀ ਲਿਆਉਣੀ ਆ ਪਨੀਰੀ ਠੀਕ ਹੈ, ਫਿਰ ਉਹ ਤੋਂ ਬਾਅਦ ਆਪਾਂ ਵੀਡੀਓ ਪਾ ਦਾਂਗੇ ਉਹਦੀ, ਹਨਾ, ਜੇ ਕਿਸੇ ਨੂੰ ਲੋੜ ਹੋਈ ਬੀਜ ਨੂੰ ਕਿਸੇ ਨੂੰ ਆਪਣਾ।
ਹਾਂ, ਬਾਬਾ ਅੱਜ ਦਿਆਲ ਹੋਊਗਾ ਮੈਨੂੰ ਲੱਗਦਾ ਰਾਤ ਨੂੰ ਫੇਰ।
ਮੌਸਮ ਹੈ ਬੜਾ ਘੈਂਟ ਹੈ ਯਾਰ। ਲੈ ਵੀ ਖਾਲਾ
ਇਹੋ ਜਿਹਾ ਮੌਸਮ ਤਾਂ ਜੀ ਕਰਦਾ ਹੈਗਾ ਬਸ ਹੁਣ ਕੰਮ ਕਰੀਏ।
ਨਾ, ਹੁਣ ਉਹ ਉਧਰ ਨੂੰ ਹੈ ਵੀ KFC ਹੈ ਉਧਰ ਨੂੰ ਵੀ ਮਾੜਾ ਜਿਹਾ ਕਮੈਨ ਗੋਗੀ ਜਾ ਕੇ ਆਈਏ।
ਹਾਂ, ਉਹ ਸਾਹਮਣੇ, ਉਹ ਸਾਹਮਣੇ ਦਿਖਦਾ।
ਜੀ ਕਰਦਾ ਨਾ ਕੰਮ ਕਰਨ ਨੂੰ।
ਸਾਡਾ ਜੀ ਤਾਂ ਸੁਣਦਾ ਕੀ ਕਰਦਾ, ਸਾਡਾ ਜੀ ਕਰਦਾ ਵੀ ਉਹ ਉਧਰ ਨੂੰ ਮੈਕਦੀ ਕੋਲ। ਅੱਜ ਗੋਗੀ ਦੀ ਜੇਬ ਭਰੀ ਪਈ ਆ ਅੱਜ।
ਨੋਟਾਂ
ਗੋਗੀ ਚੱਲ ਫੇ ਚੱਲੀਏ।
ਹਾਂ, ਚੱਲ ਚੱਲ।
ਹੈਗਾ 10-15 ਲੱਖ।
10-12 ਲੱਖ ਕੋਈ ਛੋਟੀ ਗੱਲ?
ਹਾਂ, ਹਲੋ, ਉਹੀ ਗੱਲ
ਇੰਨੀ ਕੁ ਤਾਂ ਆਪਣੀ ਉਹਦੇ ਵੀ ਗੋਗੀ ਕੋਲ ਵੀ 500-700 ਰੁਪਏ ਹੋਊਗਾ।
ਹੋਊਗਾ, 500-700 ਰੁਪਿਆ।
ਕਿੰਨੇ ਗਏ ਹੁਣ ਰੜਕ ਲਿਆ ਮੇਰੇ ਹੁਣ ਉਹ
ਨਾ ਨਾ
ਘੁੰਮ ਫਿਰਨ ਆਈਏ।
ਹਾਂ,
ਸ਼ਿਮਲਾ।
ਸਿਮਲਾ
ਨਾ, ਅੱਜ ਦਾ ਮੌਸਮ ਉਰੀਓ ਸ਼ਿਮਲੇ ਵਾਲਾ ਹੋਇਆ ਪਿਆ।
ਉਹ ਬਸ ਬਹੁਤ ਆ।